ਕੈ ਨੌਨੀ ਹਰਕਤ ਕੀਤੀ ਗਈ 바ਵਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਅੱਜ ਅੰਮ੍ਰਿਤਸਰ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ ਜਦੋਂ ਦੇਸ਼ ਆਪਣਾ 76ਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ 바ਵਾ ਸਾਹਿਬ ਦੇ ਸੰਵਿਧਾਨ ਨੂੰ ਪੂਰਾ ਦੇਸ਼ ਪੂਰੀ ਦੁਨੀਆ ਨਮਨ ਕਰ ਰਹੀ ਹੈ ਉਸ ਦਿਨ 바ਵਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਔਰ ਜਾਣ ਬੁਝ ਕੇ 바ਵਾ ਸਾਹਿਬ ਦੀ ਕੌਮ ਨੂੰ ਦਿਲਾਂ ਨੂੰ ਠੱਟ ਮਾਰੀ ਜਾਵੇ ਅੰਦੋਲਨ ਵਾਸਤੇ ਮਜਬੂਰ ਕੀਤਾ ਜਾਵੇ ਅਸੀਂ ਇਹ ਗੱਲ ਵਾਸਤੇ ਕਹਿੰਦੇ ਆ ਸਰਕਾਰ ਕੋਲੋਂ ਕਿ ਸਰਕਾਰ ਸਖਤ ਕਾਰਵਾਈ ਕਰੇ ਸਰਕਾਰ ਫੋਰੀ ਤੌਰ ਤੋਂ ਪਰ ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਕਿਹੜੀਆਂ ਸ਼ਾਸਨ ਨੇ ਇਹਦਾ ਪਰਦਾ ਫਾਹੇ ਕਰੇ ਇਹ ਅੰਦੋਲਨ ਨਹੀਂ ਤੇ ਅੰਮ੍ਰਿਤਸਰ ਬੰਦ ਨਹੀਂ ਪੂਰਾ ਦੇਸ਼ ਬੰਦ ਕਰਾਂਗੇ ਔਰ ਇਹ ਅੰਦੋਲਨ ਲਗਾਤਾਰ ਜਾਰੀ ਹੋਏਗਾ ਜਦ ਤੱਕ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ